ਮਿਆਂਮਾਰ 'ਚ ਆਏ ਭੂਚਾਲ ਤੋਂ ਅਜੇ ਦੁਨੀਆ ਉੱਭਰੀ ਵੀ ਨਹੀਂ ਸੀ ਕਿ ਅਮਰੀਕਾ ਦੇ ਕੈਲੀਫੋਰਨੀਆ ਸੂਬੇ ਦੇ ਵਿੱਚ ਫੇਰ ਤੋਂ ਧਰਤੀ ਹਿੱਲ ਗਈ। ਮਿਆਂਮਾਰ ਤੋਂ ਬਾਅਦ ਹੁਣ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਵੀ ਧਰਤੀ ਨੇ ਜ਼ੋਰਦਾਰ ਝਟਕਾ ਦਿੱਤਾ ਹੈ। 5.2 ਤੀਬਰਤਾ ਦੇ ਭੂਚਾਲ ਨੇ ਕੁਝ ਹੀ ਪਲਾਂ ਦੇ ਵਿੱਚ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ। ਭੂਚਾਲ ਕਾਰਨ ਸੈਨ ਡਿਏਗੋ ਦੇ ਵਿੱਚ ਸੜਕਾਂ ਤੇ ਚੱਟਾਨਾਂ ਡਿੱਗ ਗਈਆਂ ਅਤੇ ਨਾਲ ਹੀ ਅਲਮਾਰੀਆਂ ਤੇ ਕੰਧਾਂ ਤੋਂ ਸਮਾਨ ਡਿੱਗਣਾ ਸ਼ੁਰੂ ਹੋ ਗਿਆ। ਪਰ ਇਸ ਸਭ ਦੇ ਵਿਚਕਾਰ ਸਭ ਤੋਂ ਖਾਸ ਅਤੇ ਦਿਲ ਨੂੰ ਛੂਹ ਲੈਣ ਵਾਲਾ ਨਜ਼ਾਰਾ ਇਨਸਾਨਾਂ ਦਾ ਨਹੀਂ, ਹਾਥੀਆਂ ਦਾ ਸਾਹਮਣੇ ਆਇਆ ਹੈ। ਦਰਅਸਲ San Diego Zoo Safari Park ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਹੁੰਦੇ ਹੀ ਉੱਥੇ ਮੌਜੂਦ ਹਾਥੀਆਂ ਦੇ ਝੁੰਡ ਨੇ ਬਿਨਾਂ ਸਮਾਂ ਬਰਬਾਦ ਕੀਤੇ ਆਪਣੇ ਬੱਚਿਆਂ ਨੂੰ ਚਾਰੇ ਪਾਸੇ ਤੋਂ ਘੇਰ ਲਿਆ ਅਤੇ ਇੱਕ ਸੁਰੱਖਿਆ ਘੇਰਾ ਬਣਾ ਲਿਆ। ਨਾ ਕੋਈ ਚੀਕ ਚਿਹਾੜਾ, ਨਾ ਹੀ ਕੋਈ ਭਗਦੜ। ਜਿਸ ਨੇ ਵੀ ਨਜ਼ਾਰਾ ਦੇਖਿਆ, ਉਸ ਦਾ ਦਿਲ ਖੁਸ਼ੀ ਦੇ ਨਾਲ ਭਰ ਗਿਆ। ਇਸ ਘਟਨਾ ਨੇ ਇੱਕ ਵਾਰ ਫੇਰ ਸਾਬਤ ਕਰ ਦਿੱਤਾ ਕਿ ਜਾਨਵਰਾਂ ਦੇ ਵਿੱਚ ਨਾ ਸਿਰਫ ਭਾਵਨਾਵਾਂ ਹੁੰਦੀਆਂ ਨੇ, ਸਗੋਂ ਸਮਝ ਵੀ ਹੁੰਦੀ ਹੈ ਤੇ ਉਹ ਹਾਲਾਤਾਂ ਨੂੰ ਕਿੰਨੇ ਕੁ ਖੂਬਸੂਰਤੀ ਦੇ ਨਾਲ ਸੰਭਾਲ ਸਕਦੇ ਨੇ, ਉਹ ਇਸ ਵੀਡੀਓ ਦੇ ਵਿੱਚ ਤੁਸੀਂ ਵੇਖ ਹੀ ਚੁੱਕੇ ਹੋ।